ਲਓ ਜੀ, ਮਿਲੋ ਚਾਚੇ ਨੂੰ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਆ ਗਈ ਜਵੀ ਕਿੰਨੀ?
ਹੈਂ?
ਜਿਹੜੀ ਮੰਡਵਾਂ ਜਵੀ ਬੀਜੀ ਵੀ ਤੀ, ਆ ਗਈ ਜਵੀ ਫੇਰ ਦੂਏ ਪਾਣੀ ਪਰ।
ਕਿਆ ਕਹਿੰਦਾ?
ਮੈਂ ਦੂਏ ਪਾਣੀ ਪਰ ਜਵੀ ਆ ਗਈ।
ਹੋਰ?
ਦੂਆ ਪਾਣੀ ਲੱਗ ਗਈ ਮੰਗਣ।
ਪਾਣੀ ਮੰਗਦੀ ਆ ਬਾਈ ਇਹ।
ਸੁੱਕੇ ਪਏ ਜੀ ਵਿੱਚ ਵਿੱਚ।
ਚਿੱਟੀ ਪਈ ਆ। ਮੈਂ ਕਿਹਾ ਲਾ ਦਵਾਂ ਇੱਧਰ, ਕੱਲ੍ਹ ਰੇਹ ਪਾਇਆ ਪਰਸੋਂ।
ਅੱਛਾ।
ਮੈਂ ਕਿਹਾ ਲਾ ਦਵਾਂ ਇੱਕ।
ਹਨਾ, ਲੱਗ ਗਈਆਂ ਵੀ ਤੱਗੀਆਂ
ਠੀਕ ਨੀ ਗੱਲ? ਉਧਰ ਫਿਰ ਆਏ ਆ, 6-7 ਦਿਨ ਮੈਂ ਤਾਂ ਪਾਣੀ ਲੱਗਣਾ, 6 ਘੰਟੇ ਤੇ ਲਾਈਟ ਹੈ।
ਹਾਂ, 5 ਘੰਟੇ ਹੀ ਹੈ, 6 ਵੀ ਕਿੱਥੇ ਹੈ?
ਹਾਂ, 5 ਹੈ।
5 ਘੰਟੇ।
ਹੁਣ ਤਾਂ ਘੱਟ ਤੇ ਘੱਟ 12 ਘੰਟੇ ਚਾਹੀਦੇ ਮੇਰੇ ਹਿਸਾਬ ਨਾਲ ਤਾਂ। ਭਰ ਤਾਂ ਸਹੀ 2 ਕਿੱਲੇ।
ਅੱਛਾ, ਆਹੀ ਲੋਡ ਵੀ ਆਹੀ 10 ਦਿਨ ਹੈ?
4 ਦਿਨ ਲੋਡ ਹੈ ਸਭ।
10 ਦਿਨ, 10 ਦਿਨ।
ਸਭ ਦੀਆਂ ਕਣਕਾਂ ਪਾਣੀ ਪਰ ਆਈਆਂ ਵੀਆਂ।
ਸਭ ਦੀਆਂ।
ਪਾਣੀ ਛੱਡਤਾ ਅਗਲੇ ਨੇ।
ਹਾਂ, ਹਾਂ।
ਆ ਹੁਣ 10 ਕੁ ਦਿਨ ਫੁੱਲ ਲਾਈਟ ਦੇ ਦੇਣਾ।
ਪੂਰੀ।
ਹੈ ਕਿ ਨਹੀਂ?
ਇਹ ਤਾਂ ਹੈ।
ਚੱਲਣ ਦੇ। ਅੱਗੇ ਰਾਤ ਨੂੰ ਆਉਂਦੀ, ਰਾਤ ਨੂੰ ਨਹੀਂ ਆਉਂਦੀ ਹੁਣ।
ਹਾਂ।
ਅੱਗੇ ਰਾਤ ਨੂੰ ਆਉਂਦੀ, ਰਾਤ ਰਾਤ ਕੀਲਾ ਡੱਕ ਦਿੰਦੀ ਸੀ ਇਹ।
ਰਾਤ ਨੂੰ ਭਰਨ 'ਚ ਨਜ਼ਾਰਾ ਵੀ ਹੈ।
ਹੁਣ ਰਾਤ ਨੂੰ ਨਹੀਂ ਆਉਂਦੀ।
ਕੀ ਪਤਾ ਕਿਆ ਕਰ, ਰਾਤ ਨੂੰ ਚਲਾ ਜਾ ਆਪਣੀ, ਸਵੇਰੇ ਆ ਕੇ ਸਾਂਭ ਲੈ।
ਸਵੇਰੇ ਉਹਦੇ ਮੈਂ ਆਏ ਤਾਂ, ਉਹਦੇ ਮੈਂ ਆ ਫਾਇਦਾ ਹੋ ਜਾਂਦਾ ਜਿਹੜਾ ਰਾਤ ਨੂੰ ਰਹਿ ਗਿਆ ਖੇਤ।
ਹਾਂ।
ਸਵੇਰੇ ਨੱਠ ਜਾਂਦੀ ਸੀ।
ਹਾਂ।
ਐਨੇ ਨੂੰ ਬੰਦਾ ਹੇਠ ਲਤਾ ਲੈਂਦਾ ਤਾਂ ਜਿਹੜਾ ਘਾਟਾ ਵਾਧਾ ਫਿਰ ਦਿਨ ਵਾਲੀ ਪੂਰਾ ਕਰ ਦਿੰਦੀ ਸੀ। ਠੀਕ ਨੀ ਗੱਲ?
ਇਹ ਤਾਂ ਹੈ।
ਦੁੱਗਣਾ ਉਹਦੇ ਵਾਲਾ ਕੰਮ ਨਹੀਂ ਰਹੇਗਾ।
ਹਾਂ, ਹਾਂ।
ਰਾਤ ਨੂੰ ਵੀ ਆਵੇ, ਦਿਨ ਮਾ ਵੀ ਆਵੇ, ਤਾਂ 8-8 ਘੰਟੇ ਛੱਡ ਦੇਣਾ। 8 ਘੰਟੇ ਰਾਤ ਨੂੰ ਛੱਡ ਦੇਣ, ਚਾਹੇ 6 ਘੰਟੇ ਛੱਡ ਦੇਣ ਰਾਤ ਨੂੰ, ਦਿਨ ਮਾ 8 ਘੰਟੇ ਕਰ ਦੇਣ।
10:30 ਤੇ ਉੱਪਰ ਹੋ ਗਏ, ਆ ਗਈ ਹੁਣ ਕਿ ਨਹੀਂ?
ਹੈਂ?
ਬੱਲਬ ਤਾਂ ਬਲੇ ਨਹੀਂ ਹਲੇ।
ਬੱਲਬ ਬਲੂਗਾ 10:30।
ਬਲਦਾ।
ਪਤਾ ਬੱਲਬ ਵੀ ਠੀਕ ਆ, ਕਿਆ ਇਹ?
ਆਹੋ, ਇਹ ਵੀ ਹੈ।
ਚੱਲ ਇਹਨੂੰ ਖਾਲ ਸਵਾਰ ਦਿੰਦਾ ਮੈਂ ਮਾੜੀ ਜੀ।
ਅੱਛਾ।
ਇਹਨੂੰ ਰੱਖਾਂ ਅੰਦਰ।
ਐਡਮਿਟ ਦੱਬ ਦੇ, ਤੈਨੂੰ ਪਤਾ ਲੱਗ ਜੂਗਾ।
ਠੀਕ ਹੈ, ਪਾਣੀ ਨਾ ਆ ਜਾਵੇ।
ਤੇ ਤਾਂ ਕਿਆ ਹੋ ਗਿਆ?
ਤਾਂ ਇਹ ਮੈਂ ਮਾੜੀ ਕਹੀ ਘੁਮਾਉਣੀ ਆ।
ਖਾਲ ਸਾਫ਼ ਤਾਂ ਪਈ ਐ।
ਮਾੜੀ ਘੁਮਾ ਦਵਾਂ ਯਾਰ।
ਅੱਛਾ।
ਇੱਥੇ ਘੁਮਾ ਦਵਾਂ, ਫਿਰ ਗਾਹਾਂ ਦਾ ਗੈਲ ਦੀ ਨਾ ਸਵਾਰੀ ਜਾਣੀ ਇਹ।
ਠੀਕ, ਠੀਕ।
ਲੱਗਣਾ ਘੁਮਾਉਣੇ ਨੂੰ ਆਏ।
ਚਲੋ, ਹੈ ਤਾਂ ਵਿੱਚ ਕੁਛ ਨਹੀਂ।
ਹੈਂ?
ਮੈਂ ਵਿੱਚ ਹੈ ਤਾਂ ਕੁਛ ਨਹੀਂ, ਮਾੜਾ ਮੋਟਾ ਹੀ ਹੈ। ਚਲ ਐਂ ਪੱਧਰੀ ਹੋ ਜੂ।
ਕੱਖ ਜਿਹਾ ਨਹੀਂ ਜ਼ਿਆਦਾ ਹੋ ਜਾਣਾ।
ਠੀਕ, ਠੀਕ ਹੈ।
ਇਹਨੂੰ ਤਾਂ ਲੱਗਾ 2 ਮਿੰਟ ਦਾ ਕੰਮ ਹੈ।
ਹਾਂ, ਹਾਂ, ਇਹਨਾਂ ਤੇਰੇ ਵਾਸਤੇ 2 ਮਿੰਟ ਹੀ ਹੈ, ਦਿਖਦਾ ਹੀ ਹੈ।
ਹਾਂ, 2 ਮਿੰਟ ਦਾ ਕੰਮ ਬਹੁਤ।
ਹਾਂ, ਹਾਂ।
ਦੂਜੇ ਥਾਈਂ ਕਰਨੀ ਸਾਫ਼ ਇਹ।
ਠੀਕ, ਠੀਕ ਹੈ।
ਇਹ ਗੈਲ ਦੀ ਗੈਲ। ਚੱਲ।
ਲੈ ਭਾਈ, ਸਾਗ ਵੀ ਹੋਇਆ ਵਾ ਜੇ ਕਿਸੇ ਨੇ ਲਿਜਾਣਾ ਹੋਵੇ, ਹੈਂ?
ਹੈਂ?
ਮੈਂ ਜਵੀ 'ਚ ਸਾਗ ਵੀ ਹੋਇਆ ਵਾ, ਸਾਗ।
ਸਾਗ ਤਾਂ ਹੁਣ ਗੁੰਦਲ ਗਈ ਇਹਦੀ।
ਅੱਛਾ, ਨਾ ਕੋਈ ਹੈਗੀ ਹਾਲੇ।
ਹੈਂ?
ਅੱਜ ਕੱਲ੍ਹ ਹੈਗੀਆਂ ਵਿੱਚ ਵਿੱਚ ਕੰਡੇ ਪਰਾਏ ਤਾਂ।
ਵਿੱਚ ਹੋਊਗੀਆਂ।
ਹਾਂ, ਹਾਂ।
ਜਿਹੜੀ ਮੈਂ ਗੰਦਲ ਇਹਨੂੰ ਫੁੱਲ ਨਿਕਲਿਆ, ਗੰਦਲ ਦੀ ਖਤਮ ਹੋ ਗਈ। ਉਹਦੇ ਚੱਕਰ ਪਤਾ ਸਾਗ ਵੀ ਨਹੀਂ ਕੋਈ ਤੋੜਦਾ, ਕੁੱਤੇ ਬਹੁਤ ਆ ਉਹਦੇ।
ਅੱਛਾ।
10 ਕੁੱਤੇ ਆ ਉਹਦੇ।
ਆਹੋ, ਇਹ ਵੀ ਡਰਦਾ ਆਉਂਦਾ ਨਹੀਂ ਕੋਈ ਫਿਰ।
ਆਊ ਕਿਹੜਾ, ਦੋ ਚਾਰ ਘਰ ਆ ਲਾਗ। ਉਹ ਸਾਲੇ ਤਾਂ ਰਸਤੇ ਵਾਲੇ ਨੂੰ ਨੀ ਲੰਘਣ ਦਿੰਦੇ।
ਇਹ ਤਾਂ ਹੈ।
ਡੰਗਰਾਂ ਦਾ ਬਹੁਤ ਫਾਇਦਾ ਇਹਨਾਂ ਦਾ। ਹੋ। ਹੈ ਕਿ ਨਹੀਂ? ਸਾਲੀ ਮੰਡ ਮਾ ਡਾਕਰ ਦੀ ਨਹੀਂ।
ਹਾਂ।
ਲੈ, ਹੁਣ ਆਹ ਹੁਣ ਤੇਲ ਸਾਰੀਆਂ ਆਈਆਂ, ਬੰਦ ਕਰਨੀਆਂ ਪੈਂਦੀਆਂ ਫਿਰ ਆਏਂ।
ਇਹ ਤਾਂ ਹੈ। ਇੱਕ ਵਾਰ ਪੈਰ ਜਿਹਾ ਵੱਜ ਗਿਆ ਗਿੱਲੇ ਹੋਏ ਤੇ ਫਿਰ ਚੋਂਦੀਆਂ ਵੀ ਨਹੀਂ।
ਇਹਦਾ ਗੋਹਾ ਬਣ ਜਾਣਾ ਇਹਨੇ।
ਹਾਂ, ਹਾਂ।
ਬਸ ਠੀਕ ਹੈ, ਰੱਖਦਾ। ਆਹੋ ਹੀ ਤਾਂ ਖੱਬਲ ਚ ਕੱਖ ਜਿਹਾ। ਇੱਥੇ ਤਾਂ ਇਹਨੇ ਚੜ੍ਹਨਾ ਵੀ ਨਹੀਂ, ਜਾਂ ਇਹਨੇ ਪਾਣੀ ਨਹੀਂ ਜਾਣਾ ਨਾ ਉੱਧਰ ਨੂੰ।
ਅੱਛਾ।
ਫੇਰ ਖਾਲ ਨੇ ਚੜ੍ਹਨਾ ਹੈ।
ਠੀਕ, ਠੀਕ ਹੈ।
ਇੱਥੇ ਤਾਂ ਹੀ ਖਾਲ ਨੇ ਚੜ੍ਹਨਾ ਹੁਣ ਅੱਗੇ ਦੀ।
ਚਲੋ ਫਾਇਦਾ ਵੀ ਹੈਗਾ ਇਸ ਚੀਜ਼ ਦਾ।
ਹੈਂ?
ਵੀ ਜੇ ਇੱਕ ਟਾਈਮ ਨਾ ਵੀ ਆਬ ਹੋਵੇ, ਤਾਂ ਪਾਣੀ ਥੱਲੇ ਨੂੰ ਚੱਲ ਪੈਂਦਾ ਫਿਰ ਆਪੇ।
ਹਾਂ, ਹਾਂ।
ਲਓ ਜੀ, ਬੜੀ ਲਾਈਨ ਵੀ ਲੰਘਦੀ ਹੈ ਖੇਤ ਚ ਨੂੰ ਐ।
ਜਿਹੜਾ ਮਾੜਾ ਮੋਟਾ ਥਾਂ ਕਰਤੀ ਦੇਖ।
ਹੋ ਗਈ ਸਾਫ਼। ਨਾਲੇ ਪੈੜਾਂ ਪੂੜਾਂ ਜਿਹੀਆਂ ਵੀ ਮਿਟ ਗਈਆਂ।
ਹੋਰ। ਆਹ ਤਾਂ ਤੇਰੇ ਕਹਾਣੇ ਹੈਗੀ ਆ ਗੰਦਲ ਹਲੇ।
ਹਾਂ, ਹਾਂ, ਉਹੀ ਮੈਂ ਕਹਿੰਦਾ ਵੀ ਹਲੇ ਸਾਗ ਹੈਗਾ ਆ ਦੇ ਗੰਦਲ ਜੋਗਾ। ਆ ਦੇ ਕਿੰਨਾ ਕੰਮ ਦਾ ਆ, ਪੱਤਾ ਹੀ ਪੂਰਾ ਚੌੜਾ ਹੈ ਨਾ।
ਹੈਂ?
ਮੈਂ ਪੱਤਾ ਵੀ ਪੂਰਾ ਚੌੜਾ ਹੈ ਨਾ।
ਹੋਰ। ਅਸਲੀ ਗੱਲ ਤਾਂ ਗੰਦਲ ਦੀ ਹੈ ਸਾਗ।
ਹਾਂ।
ਹੋ।
ਗੰਦਲ ਦਾ।
ਲਾਈਟ ਛੱਡ ਯਾਰ ਭਗਵੰਤ ਮਾਨ।
ਆ ਗਈ।
ਲਾਈਟ ਛੱਡਣੀ ਚਾਹੀਦੀ।
ਆ ਗਈ, ਆ ਗਈ।
ਆ ਗਈ?
ਉਹ ਬਲ ਪਿਆ ਜੀ ਬੱਲਬ। ਐ ਪੂਰਾ। ਹਾਂ, ਹਾਂ।
ਦੱਬ ਦੇ ਜਾ।
ਅੱਛਾ।
ਆਟੋਮੈਟਿਕ ਦੱਬ ਦੇ, ਮੈਂ ਨੱਕਾ ਮੋੜ ਦੇਣਾ ਇੰਨੇ ਨੂੰ ਬਸ।
ਮੋੜ, ਮੋੜ, ਕੋਈ ਨਹੀਂ, ਦੱਬ ਦਿੰਦੇ ਆ।
ਹੋਰ ਕਿਆ। ਫਿਰ ਚੱਲਦੇ ਇਹਨੂੰ ਚਲਾ ਕੇ।
ਫਿਰ ਦੂਈ ਵੀ ਚਾਲੂ ਕਰਨੀ ਹੈ। ਉਹ ਵੀ ਚਲਾਉਣੀ ਅੱਜ?
ਨਹੀਂ, ਉਹ ਨਹੀਂ ਚਲਾਉਣੀ।
ਹਾਂ।
ਹੁਣ ਕੱਲ੍ਹ ਨੂੰ ਛੱਡੂਗਾ ਭਈਆ, ਖਾਲ ਸਵਾਰ ਦੇ, ਲੀਕ ਬੜ ਹੋ ਗਿਆ ਐ।
ਭਈਆ ਲੱਗਿਆ ਬਾਈ?
ਖਾਲ ਗਿੱਲੀ ਹੋਣੀ, ਉਹ ਤਾਂ 10 ਦਿਨ ਨਹੀਂ ਪੱਤ ਆਉਣੀ ਫਿਰ।
ਅੱਛਾ, ਭਈਆ ਕੱਲ੍ਹ ਨੂੰ ਆਊਗਾ?
ਕੱਲ੍ਹ ਨੂੰ ਭਈਏ ਨੇ ਆਉਣਾ, ਕੱਲ੍ਹ ਨੂੰ ਹੀ ਛੱਡ ਦੇਣੀ।
ਬਸ ਠੀਕ, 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 ਠੀਕ ਹੈ।
ਅੱਜ ਤਾਂ ਆਹੀ ਛੱਡਣੀ ਆ।
ਇਹ ਤਾਂ ਹੈ। ਚੱਲ ਮੈਂ ਚਲਾ ਕੇ ਆ ਗਿਆ।
ਚਲਾਇਆ।
ਲਓ ਜੀ, ਚੱਲ ਪਈ। ਇੱਕ ਵਾਰ ਪਹਿਲਾਂ ਗੰਦਾ ਜਿਹਾ ਮਾਰਦਾ ਪਾਣੀ, ਫਿਰ ਸਾਫ਼ ਹੋ ਜਾਂਦਾ। ਪਾਣੀ ਬਥੇਰਾ ਜੀ, 4 ਇੰਚੀ ਪਾਣੀ ਹੈ। ਪਾਣੀ ਸਾਡੇ ਹਾਲੇ ਉੱਪਰ ਹੀ ਹੈ। ਲੱਗ ਗਿਆ ਪਾਣੀ ਖਾਲ ਨੂੰ ਜਾਣ। ਆ ਸਾਹਮਣੇ ਵਾਲੇ ਕਿਆਰੇ ਨੂੰ ਨੱਕਾ ਕਰਦਾ ਜੀ। ਹਾਂ।
ਕਹਿੰਦੇ ਚੱਪਲਾਂ ਪਾਇਆ ਫੌੜੇ ਵਾਲੀਆਂ, ਕਹਿੰਦਾ ਸਭ ਬਟਨ ਪੈਰਾਂ ਥੱਲੇ ਹੁੰਦੇ ਆ।
ਹਾਂ।
ਮੈਂ ਕਹਿੰਦਾ ਮੰਡ ਦੀ ਧਰ ਜੀ, ਇੱਕ ਦਿਨ ਪਾਣੀ ਲਾ ਦੇ ਤੂੰ ਬਿਨਾਂ ਜੁੱਤੀ ਤੇ।
ਹਾਂ।
ਫਿਰ ਸਾਰੇ ਬਟਨ ਚਲਾ ਦੇਣੇ ਇਹਨੇ।
ਚਲਾ ਦੇਣੇ।
ਇਹੀ ਰੋੜੀ ਕੈੜੀ ਐ ਇਹਦੀ।
ਬਹੁਤ ਕੈੜੀ ਰੋੜੀ ਐ।
ਹੋਰ?
ਇਹਦਾ ਮੈਂ ਬਾਏ ਹੋਏ ਮੈਂ ਛਿੱਟਾ ਨਹੀਂ ਦੇ ਹੁੰਦਾ ਬਿਨਾਂ ਚੱਪਲਾਂ ਜੁੱਤੀ ਤੇ।
ਹਾਂ। ਪੈਰ ਵੀ ਦੁਖਣ ਲੱਗ ਜਾਂਦੇ ਆ।
ਹਾਂ, ਹਾਂ।
ਉਹ ਸਾਲਾ ਕਿੱਥੇ ਬਟਨ ਫਸਿਆ ਪਿਆ ਰਹਿ ਜਾਊਗਾ ਇਹਦਾ।
ਦੇਖ ਤਾਂ ਕਹੇ ਜੀ, ਮੈਂ ਡਲੇ ਪਏ ਆ।
ਪੈਰਾਂ ਦੀ ਉਹਦੀ ਬਸ।
ਹਾਂ, ਹਾਂ।
ਮਾਸ ਉਤਰ ਜਾਂਦਾ ਉਰੇ ਪਾਣੀ ਨੰਗੇ ਪੈਰੀਂ ਜਾਂਦੇ।
ਆ ਲਾ ਨੱਕਾ ਚੰਗੀ ਤਰ੍ਹਾਂ। ਆ ਗਿਆ।
ਲਾਉਣਾ, ਆਹੀ ਲਾਉਣਾ ਬਸ। ਉਹ ਤਾਂ ਖੋਲਿਆ ਮੈਂ ਉੱਥੇ।
ਅੱਛਾ।
ਬਾਹੀ ਲਾਉਣਾ ਇੱਥੇ ਹੀ।
ਠੀਕ, ਠੀਕ ਆ।
ਡਾਕਰ ਬਹੁਤ ਆ ਜੀ।
ਲਓ ਜੀ, ਲੱਗ ਗਿਆ ਪਾਣੀ ਪੈਣ ਨੱਕੇ ਨੂੰ। ਨੱਕਾ ਨੀਵਾਂ ਕਰ ਇੱਥੇ ਮਾੜਾ ਜਿਹਾ ਹੋਰ।
ਨਾ, ਨਾ, ਉਹਦਾ ਚੱਕਰ ਨਹੀਂ, ਉਹਦਾ ਪਾਣੀ ਹਲੇ ਥੱਲੇ ਆ ਤੇਰੋ ਬਿੰਦਰ।
ਅੱਛਾ।
ਆਹ ਪਾਣੀ ਇੱਥੇ ਆਹ ਨੱਕਾ ਲਾਤਾ ਬਸ।
ਅੱਛਾ, ਇੱਥੇ ਤਗੜਾ ਲਾਤਾ।
ਆਹ ਲਾਤਾ ਮੈਂ ਤਗੜਾ ਨੱਕਾ, ਇਹ ਨਹੀਂ ਟੁੱਟਣਾ ਬਸ।
ਠੀਕ, ਠੀਕ ਆ। ਅੱਛਾ, ਇੱਥੇ ਆਹੀ ਮੋੜ ਹੋ ਜਾਊਗਾ ਵੀ ਇਹ ਬਾਅਦ ਚ।
ਹਾਂ।
ਇਹ ਕਹਿ ਰਹੇ ਨੂੰ।
ਬਸ।
ਠੀਕ, ਠੀਕ ਆ।
ਇਹਨੂੰ ਵੀ ਇੱਥੇ ਤੇ ਵੱਢ ਦੇਣਾ ਏ।
ਹਾਂ, ਹਾਂ।
ਜੇ ਇਹਨੂੰ ਲਾਉਣਾ, ਇੱਥੇ ਤੇ ਵੱਢ ਦੇ ਚਾਹੇ।
ਠੀਕ ਆ।
ਆਹ ਨੱਕਾ ਲੱਗਿਆ ਰਿਹਾ ਬਾਈ, ਇੱਥੇ ਤੇ ਇਹਨੂੰ ਵੱਢ ਦੇਣਾ।
ਬਸ ਠੀਕ ਆ।
ਆਹੀ ਮਿੱਟੀ ਚੱਕ ਕੇ ਇੱਧਰ ਰੱਖ ਦੇਣੀ।
ਹਾਂ, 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 ਇਹ ਤਾਂ ਹੈ।
ਸਮਝਿਆ? ਆਹ ਬੰਦ ਕਰ ਤਾਂ, ਆਹੀ ਦੋ ਕਾਰੇ ਭਰਨੇ ਨੇ 6 ਘੰਟੇ ਚ।
ਅੱਛਾ।
5 ਚ। ਬਸ, ਹੋਰ ਨਹੀਂ ਭਰਦਾ।
ਉਹ ਵੀ ਚੱਲ ਆਏਂ ਵੀ ਆਉਂਦੀ ਸਾਰ ਚੱਲ ਪਈ ਤਾਂ ਭਰ ਜਾਣੇ, ਜੇ ਉਹੀ ਅੱਧਾ ਘੰਟਾ ਲੇਟ ਆਉਂਦੇ ਹੋਰ, ਫਿਰ ਉਹ ਵੀ
ਫੇਰ ਨਹੀਂ ਤਾਂ।
ਹਾਂ, ਹਾਂ। ਲਓ ਜੀ, ਲੱਗਾ ਪਾਣੀ ਪੈਣਾ ਹੈ ਨਾ।
ਲੱਗ ਗਿਆ ਪੈਣ ਪਾਣੀ ਤਾਂ ਬਹੁਤ ਆ ਮੋਟਰ ਦਾ।
ਪਾਣੀ ਮਾੜਾ ਜਿਹਾ ਕਰਦੀ ਗੰਦਲ ਜੀ, ਉਹਦੇ ਬਾਅਦ ਫਿਰ ਸੈੱਟ ਹੋ ਗਿਆ।
ਪਹਿਲਾਂ ਮਾਰਿਆ ਉਹਨੇ ਪਾਣਾ। ਨਾ ਯਾਰ ਨਦੀ ਟੁੱਟੀ ਐ।
ਹਾਂ।
ਪਣਾ ਪਿਆ ਹੋਇਆ ਇਹਨਾਂ ਚ।
ਅੱਛਾ।
ਉਹਦੇ ਬਾਅਦ ਪਾਣੀ ਵੀ ਘਟਾ ਦਿੰਦੀ ਥੋੜਾ ਜਿਹਾ।
ਠੀਕ, ਠੀਕ, ਠੀਕ ਹੈ।
ਜੇ ਡੱਟ ਲਾ ਦੇ ਫਿਰ ਤਾਂ ਪੱਟ ਦਿੰਦੀ ਇਹਨੂੰ, ਡੱਟ
ਲਓ ਜੀ। ਆਹ ਕੋਠਾ ਆ ਬੱਲਬ ਤੱਕ ਪਾਣੀ ਤਾ।
ਹਾਂ, ਬੱਲਬ।
ਜਦ ਇਹ ਨਦੀ ਟੁੱਟੀ ਹੈ।
ਇਹਨਾਂ ਤੇ ਕਿਸ਼ਤੀ ਚੱਲਦੀ ਸੀ।
ਹਾਂ। ਉਹ ਮਕਾਨ ਪਰ ਹੁਣ ਵੀ ਨਿਸ਼ਾਨ ਲੱਗੇ ਹੋਏ ਆ। ਉਹ ਦੇਖੋ ਜੀ, ਉਹ ਜਿੱਥੇ ਕੁ ਮਕਾਨ ਨੂੰ ਨਿਸ਼ਾਨ ਲੱਗਿਆ, ਉੱਥੇ ਤੱਕ ਪਾਣੀ ਤਾ।
ਇੱਥੇ ਗਲ ਗਲ ਤਾ। ਇੰਨਾ ਪਾਣੀ ਦਾ ਉਰੇ।
ਅੱਛਾ।
ਉਰੇ।
ਹਾਂ, ਹਾਂ।
ਉਹ ਉੱਥੇ ਉਹ ਜਿਹੜਾ ਤਾਲਾਬ ਵਾਲੀ ਮੋਟਰ ਹੈ।
ਹਾਂ।
ਉਹਦੇ ਗਾਹਾਂ ਟਰੈਕਟਰ ਨਹੀਂ ਆਇਆ।
ਅੱਛਾ, ਇੰਨਾ ਪਾਣੀ ਤਾਂ।
ਪਾਣੀ ਉਤਰੇ ਤੇ ਬਾਅਦ।
ਹਾਂ, ਹਾਂ, ਹਾਂ।
ਪਾਣੀ ਉਤਰੇ ਤੇ ਬਾਅਦ ਉਹਦੇ ਗਾਹਾਂ ਫੇਰ ਵੀ ਟਰੈਕਟਰ ਨਹੀਂ ਆਇਆ। ਪਹਿਲਾਂ ਤਾਂ ਪਾਣੀ ਉੱਪਰ ਆ ਸੀ, ਹੁੰਦਾ ਤੇ ਨੇਤਰਾਂ ਦਾ ਹੀ ਵੜ ਲਿਆ ਪਾਣੀ ਤਾਂ ਉੱਥੇ। ਉੱਥੇ ਤਾਂ ਸੜਕ ਨੰਗੀ ਹੋ ਗਈ ਸੀ।
ਹਾਂ।
ਫੇਰ ਵੀ ਟਰੈਕਟਰ ਤੇ ਗਾਹਾਂ ਨਹੀਂ ਆਇਆ।
ਇੱਧਰ ਫਿਰ ਡੂੰਘਾਈ ਆਈ ਜਾਂਦੀ ਹੈ ਨਾ।
ਡੂੰਘਾਈ ਆਈ ਜਾਂਦੀ ਹੈ।
ਹਾਂ, ਹਾਂ।
ਉਹ ਸਾਡਾ ਇਹ ਉਰੇ ਹੁਣ ਉੱਥੇ ਤਾਂ ਸਮਝ ਲਾ, ਉਹ ਗਾਹਾਂ ਵਾਲੀ ਮੋਟਰ ਪਰ ਡੁੱਬ ਗਈ ਸੀ।
ਉਹ ਤਾਂ ਡੁੱਬ ਗਈ ਸੀ, ਹੈ ਨਾ।
ਫੇਰ?
ਇਹ ਤਾਂ ਹੈ।
ਸਾਰਾ ਪਾਣੀ ਉਰੀ ਆਉਂਦਾ ਬਾਈ ਨਦੀ ਦਾ। ਨਿਕਲਣਾ ਹੀ ਉਰੇ ਨੂੰ ਆ ਕੇ ਯਾਰ।
ਹਾਂ, ਹਾਂ, ਉਰੀ ਨਿਕਲਦਾ।
ਹਾਂ।
ਚੱਲ ਵੀ ਤੇਰਾ ਹਾਂ, ਸੈੱਟ ਹੈ ਹੁਣ ਤੇਰਾ, ਹੈ ਨਾ?
ਚੱਲੀਏ ਫਿਰ ਹੁਣ? ਚੱਲ ਪਿਆ ਪਾਣੀ।
ਬਸ ਲੱਗ ਗਿਆ ਨੱਕਾ ਪੈਣ ਪੂਰਾ।
ਹੁਣ ਰੋਟੀ ਰਾਟੀ ਖਾ ਕੇ।
ਮਜਾ ਲਾਈਟ ਭੱਜਣੀ ਹੈ 3:30 ਵਜੇ ਬਾਅਦ 3।
3:30 ਨਹੀਂ।
ਹਾਂ।
ਮੰਨ ਕੇ ਚੱਲ ਹੁਣ ਤੂੰ 3:30 ਨਾਲ ਦੀ ਅੱਧਾ ਟਾਈਮ ਕਦ ਹੋਣਾ ਇਹਦਾ?
ਅੱਧ 10:30 ਤੇ
12, 1:30 ਵਜੇ ਹੋਊ।
ਹਾਂ, 1:30 ਵਜੇ ਤੱਕ।
ਹੈਂ?
1:30 ਵਜੇ ਤੱਕ।
ਮੈਂ 1:30 ਵਜੇ ਆ ਜਾਣਾ। ਹੁਣ ਇੱਥੇ ਨੂੰ ਆਉਣਾ ਸਿੱਧਾ ਮੁੰਡੇ ਫੇਰ ਬਾਅਦ ਮੈਂ ਲੈ ਕੇ ਆਉਣਾ। ਮੈਂ ਪਹਿਲਾਂ ਨੱਕਾ ਉਰੇ ਦੇਖ ਕੇ ਆ ਭਰ ਗਿਆ ਹੋਇਆ ਨੱਕਾ, ਪਾਣੀ ਹੇਠਾਂ ਲਾ ਦੇਣਾ।
ਠੀਕ, ਠੀਕ।
ਜੇ ਇਹਦੇ ਮੈਂ ਜ਼ਿਆਦਾ ਪੈ ਵੀ ਗਿਆ ਜਾਂ ਮਾੜਾ ਮੋਟਾ, ਹਾਂ, ਉਹ ਨੂੰ ਉਤਰ ਜਾਂਦਾ ਫਿਰ।
ਆਹੋ, ਇਹ ਤਾਂ ਹੈ।
ਭਰਨੇ ਤਾਂ ਇਹੀ ਆ ਦੋਏ।
ਹਾਂ, ਹਾਂ।
ਚੱਲੀਏ?
ਠੀਕ ਹੈ ਜੀ।
ਚੱਲ।
ਮੈਂ ਤੇੜਾਂ ਜਿਹੀਆਂ ਹੀ ਆ, ਆਹ ਤੇੜਾਂ ਜਿਹੀਆਂ ਇੱਕ ਵਾਰ ਬੰਦ ਹੋ ਜਾਣ ਬਸ।
ਤੇੜਾਂ ਵੀ ਹੁਣ ਕੱਲ੍ਹ ਨੂੰ ਆਪੇ ਪੈ ਜਾਣਾ ਇਹਨਾਂ ਨੇ।
ਹਾਂ, ਹਾਂ।
ਹੁਣ ਕੋਈ ਬੰਦ ਕਿਹੜੀ ਹੋਣੀ ਹੈ?
ਇਹ ਤਾਂ ਹੈ।
ਕੈੜੀਆਂ ਪਈਆਂ ਭੈਣ ਚੋਦ ਦੀਆਂ। ਬੰਦ ਬਈ ਕਿੱਥੇ ਹੋਣੀ ਇਹ, ਕੈੜੀਆਂ ਪਈਆਂ। ਆ ਦੇਖ, ਪੈ ਗਈ ਖੱਡ।
ਹਾਂ। ਇਹ ਪੈ ਗਈ।
ਇਹ ਪੈ ਗਈ ਨਾ, ਬੰਦ ਨਹੀਂ ਹੋਣਾ ਫਿਰ। ਇਹਨੇ ਵਧੀ ਜਾਣਾ।
ਇਹ ਤਾਂ ਹੈ।
ਜਾਂ ਨਾ ਪਾਣੀ ਦੇਖੀ ਨਾ, ਗੋਹਾ ਬਣੀ ਜਾਣਾ ਬਸ।
ਹਾਂ, ਹਾਂ।
ਇਹੀ ਜਿਹੀ ਮਿੱਟੀ ਹੈ।
ਜਿੰਨੀ ਗੱਲ ਹੈ, ਨੱਕਾ ਜੋ ਮਾੜਾ ਜਿਹਾ ਹੱਥ ਕੇ ਖੜਾ ਕਰਦੇ, ਉਹੀ ਖੜਾ ਰਹਿੰਦਾ ਫਿਰ।
ਬਸ, ਆਹ ਹੁਣ ਮਾੜੀ ਮਿੱਟੀ ਲਾਤੀ, ਇਹੀ ਨਹੀਂ ਪੱਟੂਣੀ।
ਹਾਂ, ਹਾਂ।
ਆਏਂ ਦੱਬ ਦੇ ਮਾੜੀ ਤੇੜ ਜੀ ਚਾਹੇ, ਇਹੀ ਨਹੀਂ ਜਾਣੀ ਬਾ ਕਿਤੇ।
ਇਹ ਤਾਂ ਹੈ।
ਜੇ ਤਾਂ ਨਾ ਦੱਬੀ, ਫੇਰ ਖੱਡ ਪੈਂਦੀ ਪੈਂਦੀ ਐਡਾ ਮੋਗਾ ਬਣ ਜਾਣਾ ਇਹਦਾ।
ਫੇਰ ਬਣਦਾ।
ਇੱਥੇ ਪੈ ਗਈ ਕਾਫੀ।
ਚੱਲ ਉਹ ਤਾਂ ਕਿਆਰੇ 'ਚ ਪੈਂਦਾ, ਜੇ ਪਾਣੀ ਪੂਣੀ ਪੈ ਵੀ ਗਈ ਖੱਡ।
ਉਹ ਖਾਹ ਚਲਾਉਣੀ ਔਖੀ ਆ ਬਸ, ਹੋਰ।
ਹਾਂ।
ਯਾਰ ਖਾਹ ਚੱਲ ਗਈ ਮਿੱਤਰਾ।
ਬਸ ਫੇਰ ਨਹੀਂ।
ਫੇਰ ਨਹੀਂ। ਫੇਰ ਤਾਂ ਤੂੰ ਐਂ ਲਾ ਦੇ ਵੀ ਜਿੱਕਣਾ ਆਪਾਂ ਗੂੰਦ ਲਾ ਦਿੰਦੇ ਨਾ ਮਾੜਾ ਜਿਹਾ।
ਹਾਂ, ਹਾਂ।
ਕਾਪੀ ਉੱਪਰ ਵੀ ਖੜੀ ਨੂੰ ਟੇੜ ਨਹੀਂ ਆਏ, ਉੱਪਰ ਗਿਰ ਜਾਂਦੀ ਹੈ।
ਇਹ ਤਾਂ ਹੈ। ਉਹ ਵੀ ਜੱਬੀ ਤਾਂ ਐਨ ਕੰਡੇ ਪਰ ਹੈ।
ਆਏ ਪੱਟਣ ਲੱਗ ਗਈ।
ਤੇੜਾਂ
ਜਿਹੜੇ ਪੈਂਦੇ ਆ, ਖਰਾਬ ਆ ਕੰਮ।
ਅੱਛਾ, ਪਾਣੀ 'ਚ ਊਂ ਜਿੰਨਾ ਮਰਜ਼ੀ ਤੁਰੀ ਜਾ ਫਿਰ, ਊਂ ਤੇਰਾ ਤੁਰ ਨਹੀਂ ਹੁੰਦਾ। ਇੱਧਰ ਆ ਵੀ ਲੱਗਿਆ ਨਿਕਲਣ ਮਾੜਾ ਜਿਹਾ।
ਕਿਹੜਾ ਮਰਜ਼ੀ ਤੁਰੀ ਜਾ।
ਇੱਧਰ ਪੈਰ ਮਾਰੀ ਪਿੱਛੇ ਵੀ। ਆਹ ਤੇੜ ਹਾਂ।
ਲੱਗ ਗਿਆ। ਹਾਂ, ਨਾ ਜਿਹੜੀਆਂ ਇਹਨਾਂ ਦਾ ਹਾਈ ਕੰਮ ਹੈ।
ਹਾਂ, ਹਾਂ। ਚੱਲ ਵੀ ਠੀਕ ਆ ਹੁਣ, ਓਕੇ ਆ ਨਾ।
ਤੇ ਜੇ ਪਊਗਾ ਵੀ ਇੰਨਾ ਨਹੀਂ ਪੈਂਦਾ, ਸਾਹਮਣੇ ਪੈ ਗਿਆ ਪਾਣੀ।
ਹਾਂ, ਹਾਂ।
ਚੜ੍ਹੇ ਤੇ ਹੁੰਦਾ ਯਾਰ, ਜੇ ਜਾਨ ਨੂੰ ਚੜ੍ਹਨੀ ਆ ਖਾਹ, ਜਾਨ ਨੂੰ ਆਪਾਂ ਨੇ ਸਾਂਭ ਲੈਣੀ ਸੀ ਫਿਰ।
ਇਹ ਤਾਂ ਹੈ।
ਠੀਕ ਨੀ ਗੱਲ? ਬਸ ਠੀਕ ਹੈ। ਹਾਂ ਬਾਈ, ਮਹਾ ਤੇਰਾ ਆਹ ਇਕਣਾ ਉਹ ਸੰਘਣੀ ਹੈ। ਇੱਥੇ ਟੋਈਆ ਲਾ ਜਾਂਦੇ ਵਧੀਆ ਨਹੀਂ ਤਾਂ ਜਿੱਦਣ ਪਾਣੀ ਲਾਇਆ।
ਸਰੋਂ ਤਾਂ ਜੰਮ ਤਾਂ ਵਧੀਆ ਗਈ ਹੈ, ਪਰ ਆਹ ਉਰੇ ਅੱਧੇ ਤਾਂ ਪੱਤਿਆਂ ਨੇ ਮਾਰ ਲਈ ਹੈ।
ਇੱਧਰ ਪਤਾ ਕਿਆ ਹੋ ਚੱਕਰ, ਦੋ ਹੋ ਸਕਦੇ ਉਰੇ।
ਪਾਣੀ ਦਾ ਵੀ ਹੈ।
ਪਾਣੀ ਦਾ ਨਹੀਂ ਹੋ ਸਕਦਾ। ਇੱਧਰਲੇ ਪਾਸੇ ਸੂਰਜ ਪੈਂਦਾ। ਹਾਂ। ਇੱਧਰ ਮਾੜੀ ਮੋਟੀ ਉਹ ਤਾਂ ਸੁੱਕ ਰੱਖ ਲੈ ਵੀ ਸੁੱਕ ਵਿੱਚ ਰਹਿ ਗਈ ਇਹ। ਜੰਮੀ ਨਹੀਂ ਹੈਗੀ। ਠੀਕ ਨਹੀਂ ਗੱਲ? ਉੱਧਰ ਗਿੱਲਰੀ ਬੂਟੇ ਦੇ ਵਿਚਾਲੇ। ਇੱਧਰ ਆਹ ਸੂਰਜ ਪੈਂਦਾ ਨਾ ਆਏਂ। ਇੱਧਰ ਸੁੱਕ ਹੋਊਗੀ।
ਸਾਰੇ, ਹਾਂ, ਸਾਰਾ ਮਾਰਿਆ ਪਿਆ।
ਹਾਂ, ਉਹ ਸਿਰੇ ਸਾਈਓ ਆ ਇਹ।
ਜਿੱਥੇ ਤੱਕ ਪਿੱਛੇ ਪਿੱਛੇ ਜੰਮੇ ਵੀ ਬੂਟੇ, ਹਾਂ, ਧੁੱਪ ਦਾ ਚੱਕਰ।
ਲੱਗਣਾ ਕੁਛ ਨਹੀਂ ਤਾਂ ਇਹਨੂੰ। ਲੇਕਿਨ ਉਹ ਸੰਘਣੀ ਹੈ। ਜਿਹੜਾ ਇਹ ਤੌੜ ਜੇ ਇੱਥੇ ਟੋਈਏ ਲੱਗ ਜਾਂਦੇ। ਉਹਤੇ ਪਹਿਲਾਂ ਹੀ ਜਿਹੜਾ ਆਪਾਂ ਹੈਗਾ ਇਹਨੂੰ ਪਾਣੀ ਛੱਡਤਾ, ਖੁਰਪੇ ਨਾਲੇ ਐਂ ਟੋਈਏ ਲਾ ਲੈਣੇ ਤੇ ਜਿਹੜੇ ਦੂਏ ਘਰ ਨੂੰ ਪਾਣੀ ਛੱਡ ਹੋਏ ਤਾਂ।
ਟੋਈਏ ਹੁਣ ਵੀ ਲਾ ਜੂਗੇ, ਕੋਈ ਚੱਕਰ ਨਹੀਂ।
ਟੋਈਏ ਲਾ ਕੇ ਹੁਣ ਵੀ ਤੇ ਪਾਣੀ ਲਾਉਣਾ ਪੈਣਾ ਮਾੜਾ ਮਾੜਾ।
ਅਗਲੇ ਪਾਣੀ ਦੇ ਪਹਿਲਾਂ ਲਾ, ਕੋਈ ਚੱਕਰ।
ਅਗਲੇ ਪਾਣੀ ਦੇ ਪਹਿਲਾਂ ਲਾ ਦੋ।
ਉਹੀ ਪੱਟ ਕੇ ਲੱਗਣੇ ਚਾਰ ਚਾਰ।
ਹਾਂ, ਜਿਹੜੀ ਪਹਿਲਾਂ ਲਾ ਦੇਵੇ ਪਾਣੀ, 4 ਦਿਨ ਪਹਿਲਾਂ।
ਵਿੱਚ ਵਿੱਚ ਤੇ ਕੱਢ ਲਵੇ, ਇੱਧਰ ਲਾ ਦੇਵੇ।
ਹਾਂ, ਉਹ ਉੱਥੇ ਤੇ ਕੱਢ, ਇੱਥੇ ਟੋਈਏ ਲਾਈ ਆ। ਪਹਿਲਾਂ ਇੱਥੇ ਹੈ ਉੱਪਰ ਉੱਪਰ, ਉੱਧਰ ਸਿਰੇ ਸਾਈ ਸੀ, ਸਾਰੀ ਠੀਕ ਹੈ।
ਹੈ, ਹਾਂ, ਮੂਹਰੇ ਮੂਹਰੇ ਹੀ ਆ।
ਮੂਹਰੇ ਮੂਹਰੇ ਹੀ ਆ, ਉਹ ਸਿਰੇ ਸਾਈ।
ਹਰੇਕ ਕਿਆਰੇ ਚ ਵਿੱਚ ਵਿੱਚ ਕੱਢੀ ਜਾਓ, ਇੱਧਰ ਲਾਈ ਜਾ ਮੂਹਰੇ।
ਗੱਲ ਦੀ ਗੱਲ ਹੈ,
ਛਿੱਟੇ ਵਾਲਾ ਕੰਮ ਚ ਹੈ ਤਾਂ ਉਹੀ ਆ।
ਆਡਾ ਦਾ ਆਡਾ ਆਡਾ ਹੈ।
ਜ਼ਿਆਦਾ ਜੰਮਦੀ ਆ। ਜ਼ਿਆਦਾ ਸੰਘਣਾ ਕੰਮ ਹੋ ਜਾਂਦਾ। ਸਰੋਂ ਚਾਹੀਦੀ ਕੱਲੀ ਕੱਲੀ ਉਹ। ਸਰੋਂ ਜਿੰਨੀ ਦੂਰ ਉਨੀ ਚੰਗੀ ਆ।
ਉਨੀ ਵਧੀਆ।
ਨੇੜੇ ਵਾਲੀ ਤਾਂ ਮਾਰਦੀ ਆ।
ਉਹਦਾ ਬੂਝਾ ਨਹੀਂ ਕਰਨਾ ਉਹਨਾਂ। ਪਾ ਤਾਂ ਕਿੱਲਾ ਗਿਆ ਤੁਹਾਡਾ, ਸਾਈਡ ਹੀ ਰਹਿ ਗਈਆਂ।
ਆਹੀ ਬਾਇਆ।
ਅੱਛਾ, ਉਹ ਪਾਇਆ।
ਉਹੀ ਦੇਖਣਾ ਹੁਣ।
ਉਹਦੀ ਗਿੱਲ ਕਹਿੰਦਾ ਦੇਖੋ।
ਗਿੱਲ ਚੈੱਕ ਕਰਨੀ ਆਪਾਂ ਨੇ ਵੀ ਗਿੱਲ ਵੀ ਹੈਗੀ ਜਾਂ ਰੌਣੀ ਕਰਕੇ ਕਣਕ।
ਉਹ ਛੱਡ ਲਿਆ ਹੁਣ, ਉਹ ਵੇਚਿਆ ਵਾ ਕਿਆ ਹੈ?
ਇਹ ਪਤਾ ਨਹੀਂ ਕਿਆ ਕਰਿਆ ਹੁਣ ਭਾਈ।
ਹੈਂ?
ਮੈਸਾਂ ਵਾਸਤੇ ਰੱਖਿਆ ਹੋਣਾ ਉਰੇ ਜਾਂ ਫਿਰ ਕੁਛ ਹੋਰ ਬੀਜੂਗੇ।
ਪਰਲਾ ਸਾਰਾ
ਮੈਂ ਤਾਂ ਕਹਿੰਦਾ ਮੈਂ ਬਾਤ ਤਾਂ ਵੀ ਜੇ ਤਾਂ ਬੀਜ ਹੋ ਜੂਗੀ ਕਣਕ ਐਦਾਂ ਹੀ ਜਾਂ ਰੌਣੀ ਕਰਾਂ, ਫਿਰ ਜੇ ਰੌਣੀ ਕਰਾਂ ਤਾਂ ਆ ਜਾਊਗਾ ਇਹ?
ਬਹੁਤ ਟਾਈਮ ਹੈ, ਲੇਟ ਬੀਜ ਹੁਣ ਬੀਜ ਹੋਣੇ ਹੁਣ ਇਹਦੇ ਬਾਅਦ।
ਹਾਂ।
ਫਿਰ ਲੇਟ ਬੀਜ ਲਿਆਵੇ ਆਪਣਾ।
ਜੇ ਆਪਾਂ ਕਣਕ ਨੂੰ ਗਿੱਲੀ ਕਰਕੇ ਬੀਜ ਦਈਏ?
ਫੇਰ ਵੀ ਸਲੀ ਉਹ ਗੱਲ ਨਹੀਂ ਬਣਨੀ ਅੱਗੇ।
ਤਾਂ ਪਹਿਲਾਂ ਆਪਾਂ ਉਹ ਦੇਖੀਏ।
ਗਿੱਲ ਦੇਖ।
ਚੱਲ ਚੱਲੀਏ।
ਨਹੀਂ ਫਿਰ ਰੌਣੀ ਨੂੰ ਕੀ ਲੱਗਣਾ, 5-7 ਦਿਨ ਮੈਂ ਬਾਤ ਨਾ ਕਿਤੇ ਲੇਟ ਹੋ ਗਈ ਕਣਕ।
ਆ ਟਾਈਮ ਤਾਂ ਬਹੁਤ ਪਿਆ, ਦਸੰਬਰ ਤੱਕ ਬੀਜ ਹੋ ਜਾਂਦੀ ਕਣਕ ਤਾਂ, ਲੇਟ ਵਾਲੀ ਤਾਂ।
ਹਾਂ, ਹਾਂ।
ਹੈਗਾ ਟਾਈਮ ਤਾਂ ਹਲੇ। ਤੇ ਇੱਕ ਵਾਰ ਦੇਖ ਹਾਂ।
ਸਭਾ ਕਦ ਆਉਣੀ ਦੇਖ ਤਾਂ ਸਭਾ। ਜੋ ਸ਼ਹੀਦੀ ਜੋੜ ਮੇਲਾ 27-28 ਤਰੀਕ ਨੂੰ ਜਾਂ ਪਹਿਲੇ ਆਉਣੀ ਹੈ, ਉਹਤੇ ਬਾਅਦ 27-28 ਤਰੀਕ ਦਾ।
ਇਹ ਤਾਂ ਜੇ ਅੱਜ 18-19 ਹੋਈ ਮੈਂ ਕਹਿੰਦਾ, ਜੇ ਅੱਜ ਵੀ ਆਪਾਂ ਰੌਣੀ ਕਰਤਾ ਤਾਂ 26-27 ਨੂੰ ਬੀਜ ਹੋ ਜਾਊਗੀ।
ਹਾਂ। ਬਸ।
ਹਨਾ, ਛਿੱਟਾ ਦੇ ਕੇ।
ਹਾਂ।
ਤੇ ਇੱਕ ਵਾਰ ਚੈੱਕ ਕਰੀ, ਜੇ ਗਿੱਲ ਹੈਗੀ ਫਿਰ ਤਾਂ ਹੁਣੀ ਬੀਜ ਦਿੰਦੇ।
ਆ ਜਾ।
ਚੱਲ ਆ ਜਾ। ਲੈ ਭਾਈ, ਮੂੰਹ ਤਾਂ ਲਾ ਦੇ ਨੀ ਗਿੱਲਾ ਚ। ਬਾਕੀ ਤੂੰ ਦੇਖ, ਹੇਠਾਂ ਹੱਥ ਮਾਰ ਕੇ ਦੇਖ। ਉੱਪਰ ਤਾਂ ਹੈ ਨਹੀਂ ਗਿੱਲ।
ਕੁਝ ਗਿੱਲੇ ਯਾਰ, ਇੱਥੇ ਹੋਣੀ ਹੋਣੀ ਦੇਖੀ।
ਉਰੇ ਹੋਣੀ ਨਹੀਂ, ਉਹ ਗਾਹਾਂ ਹੋਊਗੀ ਗਿੱਲ ਇਹ ਵੀ ਨਾਲ।
ਤਾਂ ਹੋਣੀ ਉਹ ਇੱਧਰ ਚੜ੍ਹ ਧੁੱਪ ਆਉਂਦੀ ਨਾ ਤੈਨੂੰ, ਉਹੀ ਧੁੱਪ ਵਾਲੀ ਵਜ੍ਹਾ ਹੋ ਗਈ।
ਹਾਂ।
ਹੋ ਆ ਦੇਖ ਲੈ, ਸੁੱਕਾ ਹੀ ਮੈਂ ਕਿਆ ਜੰਮਣੀ ਕਣਕ ਯਾਰ। ਹੋ।
ਸੁੱਕੇ ਮਾ ਕਣਕ ਜੰਮੂਗੀ ਨਹੀਂ ਅੱਛੀ, ਸੁੱਕੇ ਚ ਬੀਜ ਦੀ।
ਸੁੱਕੇ ਮਾ ਕਿਆ ਜੰਮੂਗੀ ਕਣਕ? ਤੂੰ ਭਿਉਂ ਕੇ ਬੀਜ ਦੇ ਤਾਂ ਵੀ ਨਹੀਂ ਉਹਨੇ ਜੰਮਣਾ ਸਾਲੀ ਨੇ ਸੁੱਕੇ ਮਾ ਤਾਂ। ਹੋ।
ਰੌਣੀ ਕਰੀਏ।
ਰੌਣੀ ਕਰਦੇ ਯਾਰ, ਕੁਛ ਨਹੀਂ ਹੁੰਦਾ ਹੈਗਾ। ਇਹ ਹੁਣ ਤੂੰ ਦੇਖ ਲੈ, ਲੋਹੜੀ ਥਾਈਂ ਕਣਕ ਬੀਜ ਹੋ ਜਾਂਦੀ ਹੈ।
ਟਾਈਮ ਤਾਂ ਬਹੁਤ ਟਾਈਮ ਤਾਂ ਬਹੁਤ, ਟਾਈਮ ਤਾਂ ਬਹੁਤ।
ਤਾਂ ਲੇਟ ਬੀਜ ਹੈ। ਹੋਰ ਇਹ ਇਹਨੂੰ ਆਪਾਂ ਪਹਿਲਾਂ ਹੀ ਪਾਣੀ ਲਾਉਣ ਦੇ ਖੜੇ ਬੰਨੇ ਨੂੰ, ਜਾਂ ਪਤਾ ਵੀ ਕਣਕ ਬੀਜਣੀ ਅਸੀਂ।
ਵੱਢਣਾ ਕਿੱਦਾਂ ਹੁੰਦਾ ਫਿਰ?
ਵੱਢ ਹੋ ਜਾਣਾ ਇਹਨੂੰ, ਵੱਢਣ ਨੂੰ ਗਿਆ ਇਹ।
ਲੈ।
ਉਹ ਵੱਢ ਹੋ ਜਾਣਾ ਤਾਂ ਯਾਰ, ਹੱਦ ਹੋ ਗਈ ਸਾਲੀ।
ਆਪ ਵੱਢਣ ਦਾ ਕਿਹੜੇ ਲੋਕਾਂ ਵੱਢਣਾ ਦਾ?
ਆਪੇ ਵੱਢ ਹੋਣਾ ਤਾਂ ਪਾਣੀ ਹੁਣ ਜੇ ਇੱਕ ਕਿਆਰਾ ਰਹਿ ਗਿਆ ਤਾਂ ਆਹ ਵੱਢਣੇ ਨੂੰ।
ਜਾਂ ਲਾ ਹੁੰਦਾ, ਹਾਂ।
ਜਲ ਲਾ ਦਿੰਦਾ ਪਾਣੀ ਇਹਨੂੰ। ਹੋ।
ਤਾਂ ਹਲੇ ਵੀ ਕੁਛ ਨਹੀਂ ਵਿਗੜਿਆ, ਵਾਧੂ ਟਾਈਮ ਆ।
ਇਹਨੂੰ ਹੋਰ ਕੰਮ ਕਰ, ਇਹਨੂੰ ਟਾਈਟ ਕਰ ਦੇ ਸੁਹਾਗਾ ਮਾਰ ਕੇ।
ਪਾਣੀ ਪਹਿਲਾਂ, ਪਾਣੀ ਕੇ ਬਾਅਦ ਚ?
ਪਹਿਲਾਂ, ਪਹਿਲਾਂ। ਟਾਈਟ ਕਰ ਦੇ ਸੁਹਾਗਾ ਮਾਰ ਕੇ, ਫਿਰ ਪਾਣੀ ਛੇਤੀ ਰੁੜ ਕੇ ਪਤਲਾ ਪਤਲਾ ਹੀ ਘੁੰਮਣਾ ਫਿਰ। ਜੇ ਹੁਣ ਪੋਲੇ ਨੂੰ ਪਾਣੀ ਛੱਡਤਾ, ਫਿਰ ਇਹਨੇ ਖਾ ਖਾ ਕੇ ਜਾਣਾ ਗਾਹਾਂ। ਸਮਝਿਆ ਗੱਲ? ਹਾਂ, ਇਹ ਗੱਲ ਵੇ। ਹੈ ਨਹੀਂ ਗਿੱਲ, ਪਰ ਤੈਨੂੰ ਪਤਾ ਲੱਗਿਆ ਨਹੀਂ।
ਨਾ, ਗਿੱਲ ਤਾਂ ਨਹੀਂ ਹੈਗੀ।
ਹਾਂ, ਸੁੱਕਾ ਤਾਂ ਪਿਆ ਯਾਰ। ਹੁਣ ਆਹ ਸਾਈਡਾਂ ਸਾਰੀਆਂ ਸੁੱਕੀਆਂ, ਆਹ ਵੀ ਸੁੱਕੀ ਲੈ ਇੱਧਰ। ਲੈ, ਲੈ, ਲੈ। ਹੁਣ ਮੈਂ ਤੂੰ ਕਿਆ ਜਮਾਊਂਗਾ ਕਣਕ?
ਉੱਧਰ ਹੈਗੀ ਪਰਲੇ ਪਾਸੇ ਗਿੱਲ।
ਉਹ ਤਾਂ ਫਿਰ ਉੱਥੇ ਤਾਂ ਸੂਰਜ ਜਾਂਦਾ ਹੀ ਨਹੀਂ।
ਹਾਂ।
ਉੱਥੇ ਵੀ ਮਾੜੀ ਮੋਟੀ ਗਿੱਲ ਹੋ ਗਈ।
ਆਹੋ। ਉਹਨੂੰ ਕਹ ਸੁਹਾਗਾ ਮਾਰ ਤੂੰ। ਸੁਹਾਗਾ ਮਾਰ ਕੇ ਰੌਣੀ ਕਰ ਦੇ ਬਸ। ਪਾ ਕੇ ਕਿਆਰੇ। ਖੁੱਲਾ ਪਾਣੀ ਨਾ ਛੱਡੇ।
ਅੱਛਾ।
ਮਾਰ ਕੇ ਸੁਹਾਗਾ ਇੱਥੇ ਵੱਟ ਮਾਰਤੀ। ਐਂ ਛੱਡ ਕੇ ਉਹਦੇ ਵਿਚਾਲੇ ਮਾਰਤੀ ਆ, ਵਿੱਚੇ ਪਪੂਲਰ ਨੇ ਐਂ ਘੁੰਮੀ ਜਾਣਾ ਪਾਣੀ ਨੇ। ਨਾਲੇ ਤੇਰਾ ਛੇਤੀ ਭਰ ਜੂਗੇ ਕਿਆਰੇ। ਜੇ ਖੁੱਲਾ ਛੱਡਤਾ ਇਹਨੇ ਹੋਰ ਫਿਰ ਵੱਤ ਲੇਟ ਆਉਣਾ ਇਹਨੇ। ਖਾਲ ਹੈ, ਖਾਲ ਪਾ ਲਵੇ, ਪਾਉਣੀ ਉਹ ਖਾਲ ਆਪਾਂ ਨੇ ਕਿਆਰੇ ਜੀ, ਉਹਦੀ ਉਹ ਪਾ ਦੇਵੇ ਜਿੰਦੇ ਦੀ ਉਹ ਖਾਲ ਬਸ ਚੌੜੀ ਜੀ।
ਆਹੋ।
ਠੀਕ ਨੀ ਗੱਲ?
ਉਹ ਤਾਂ ਮੂਹਰੇ ਪਾਣੀ ਆਪਾਂ ਨੇ।
ਹੋਰ ਕਿਆ?
ਪਾਣੀ ਲਾਉਣ ਨੂੰ। ਚਲ ਫਿਰ ਦੇਖ ਲਈ ਭਾਈ।
ਦੇਖਣਾ ਆ, ਮੇਰੇ ਹਿਸਾਬ ਨਾਲ ਤਾਂ ਰੌਣੀ ਹੋਊਗਾ। ਸੁੱਕਾ।
ਬਸ ਸੁੱਕਾ ਕੇ ਰੌਣੀ ਹੋਊਗਾ ਫਿਰ। ਛੱਡ ਦਿੰਦੇ ਪਾਣੀ।
ਬਸ।
ਆ ਚੱਲੀਏ।
ਫਿਰ ਦੇਖੀ ਜਾਊਂਗੇ ਪੱਟ ਪੱਟ ਕੇ ਵੀ ਜੰਮਦਾ ਕਿ ਨਹੀਂ ਜੰਮਦੀ ਹੈ। ਹਾਂ, ਫਿਰ ਦੇਖਣ ਦੀ ਲੋੜ ਨਹੀਂ ਨਾ। ਹੋ।
ਇਹ ਬਾਈ ਦੇਖ, ਤੈਂ ਵੀ ਜੇ ਬੀਜੀ, ਮੈਂ ਬੀਜੀ, ਮੈਂ ਇੱਕ ਵੱਢ ਲਾਤਾ।
ਨਹੀਂ, ਠੀਕ ਹੈ।
ਹੈਂ?
ਠੀਕ ਹੈ।
ਚੱਲ ਆਇਆ ਵੱਢ।
ਨਾ, ਨਾ, ਤੇਰੀ ਪਹਿਲਾਂ ਵੀ ਹੈਗੀ ਹੈ। ਹਾਂ, ਮੇਰੇ
5-7 ਦਿਨ ਦਾ ਹੀ ਫਰਕ ਆ।
ਨਾ, ਨਾ, ਵੱਧ ਹੈ।
ਇੰਨਾ ਹੀ ਫਰਕ।
ਵੱਧ ਹੈ ਯਾਰ।
ਉਹ ਹਫ਼ਤੇ ਦਾ ਹੀ ਫਰਕ ਆ, 5-7 ਦਿਨ ਦਾ ਫਰਕ ਆ ਇਹ 'ਚ ਯਾਰ।
ਵੱਧ ਹੈ।
ਉਹ ਬਾਈ ਇੰਨਾ ਹੀ ਫਰਕ ਆ।
ਨਹੀਂ, ਨਹੀਂ, ਨਹੀਂ।
ਇੰਨਾ ਕੁ ਫਰਕ ਆ।
ਨਾ, ਨਾ, ਨਾ। ਇੰਨਾ ਨਹੀਂ ਹੋਇਆ।
ਇੰਨਾ ਕੁ ਫਰਕ ਆ, ਮੈਂ ਤੇ ਦੂਈ ਵਾਰ ਨੂੰ ਲੈਣੀ ਹੁਣ। ਨਾਲੇ ਬੂਟਿਆਂ 'ਚ।
ਨਾ, ਨਾ, ਠੀਕ ਆ, ਹੁਣ ਇਹ ਮੈਂ ਹੋਰ ਤਾਂ ਕੁਛ ਨਹੀਂ, ਕਣਕ ਬੀਜੂਗਾ, ਕਿਆ ਕਰੂਗਾ ਮੈਂ?
ਨਾ, ਜਵੀ ਜੋ ਦੋ ਵਾਢਾ ਹੋ ਗਈ, ਠੀਕ ਆ। ਨਹੀਂ ਕੁਛ ਫਿਰ ਚਾਰ ਆਣਾ ਕੋਈ ਨਾ ਕੋਈ।
ਆਹੋ। ਆਹੋ, ਘੁੰਮਦੇ ਨੇ ਬਾਹਰ ਸਰਪੰਚ ਨੇ ਖੇਤ ਆ। ਇਹਨੇ ਬੀਜਤੀ, ਮੈਂ ਕਹਿੰਦਾ ਇਹ ਵੀ ਰੌਣੀ ਕਰੂਗਾ ਫਿਰ।
ਰੌਣੀ ਤਾਂ ਕਰਨੀ ਪੈਣੀ, ਇਹ ਵੀ ਨਹੀਂ ਹੈਗੀ, ਉਹ ਹੈਗਾ।
ਬੀਜੀ ਵੀ ਬੀਜੀ ਆ, ਉਹ ਦੇਖਾਂ।
ਦੇਖਦਾ। ਹੈ ਨਹੀਂ, ਉਹ ਗਿੱਲ ਤਾਂ ਹੈ ਨਹੀਂ, ਇੱਥੇ ਬੀਜੂ ਕਿੱਥੇ ਉਹ? ਬਾਕੀ ਭਾਈ, ਜਵੀ ਸਾਰੀ ਘੈਂਟ ਆ। ਹਾਂ? ਫਿਰ ਬੀਜਤੀ। ਫਿਰ ਬੀਜਣੀ ਹੋ ਗਈ, ਰੇਹ ਪਾਇਆ। ਗਿੱਲ ਚੱਕਾ ਗਿੱਲ ਕਿੰਨੀ ਕਾ।
ਇਹਦੇ ਗਿੱਲ ਹੈਗੀ ਹੈ, ਇਹਨੇ ਟੋਇਆ ਪਿਆ ਲੈ। ਇਹਦੇ ਗਿੱਲ ਹੈਗੀ ਹੈ। ਆਪਣਾ ਇਹ ਖੁਸ਼ਕ ਖੇਤ। ਹੁਣ ਆਈ ਪਤਾ ਇਹਨੇ ਰੌਣੀ ਕਰਨਾ ਕਿ ਕਿਆ ਕਰਨਾ। ਰੇਹ ਤਾਂ ਸਿੱਟਿਆ ਇਹਦਾ ਵਿੱਚ, ਬੂਟਾ ਸਿੱਟਿਆ, ਪਤਾ ਨਹੀਂ ਕਿਆ ਕਰਿਆ।
ਉਹ ਫਿਰ ਰੇਹ ਪਹਿਲਾਂ ਸਿੱਟਤਾ ਹੋਣਾ, ਹੁਣ ਕਣਕ ਵੀ ਸਿੱਟਾ ਦਊਗਾ ਇਹ।
ਹੈਂ?
ਰੇਹ ਪਹਿਲਾਂ ਸਿੱਟ ਕੇ।
ਵਾਹੀ ਤੇ ਪਹਿਲਾਂ ਸਿੱਟਿਆ ਫਿਰ ਰੇਹ।
ਆ ਫਿਰ ਹੁਣ ਸਿੱਟਾ ਦਊ ਕਣਕ ਦਾ ਇਹ।
ਪਤਾ ਨਹੀਂ।
ਐਂ ਕਰਦਾ।
ਗਿੱਲ ਉਹਦੇ ਵੀ ਨਹੀਂ ਇੰਨੀ ਹੈਗੀ। ਹਾਂ। ਜੇ ਕਹਾਂ ਗਿੱਲ ਉਹਦੇ ਵੀ ਨਹੀਂ ਹੈਗੀ ਇੰਨੀ। ਜਿਹੜੀ ਤੇਰੇ ਨਾਲੋਂ ਵੱਧ ਹੈ।
ਮੈਂ ਤਾਂ ਰੌਣੀ ਓ ਕਰਨਾ ਫਿਰ।
ਹੁਣ ਰੌਣੀ ਓ ਕਰ ਦੇ। ਕਾਹਨੂੰ ਧੜਕੋ ਜੀ ਚ ਫਸਣਾ।
ਹੋਰ ਕਿਆ।
ਰੌਣੀ ਕਰਕੇ ਬੀਜ।
ਲਾਈਟ ਤਾਂ ਨਹੀਂ ਹੈਗੀ, ਆ ਗਈ?
ਆ ਗਈ ਲਾਈਟ 10, 10:30 ਵਜੇ। ਹੁਣ ਤਾਂ 11 ਵੱਜ ਗਏ ਹੋਣੇ ਆ।
ਚੱਲ ਫਿਰ।
ਵੱਧੇ ਹੋ ਗਏ ਹੋਣਾ, 11:30 ਹੋ ਗਏ।
ਲਈਏ ਜਿੰਦਾ, ਕਰੀਏ ਰੌਣੀ।
ਹੋਰ ਕਿਆ, ਮਾਰ ਕੇ ਸੁਹਾਗਾ ਜਿੰਦਾ ਦਾ ਵੱਟਾ ਪਾ ਕੇ ਛੱਡ ਦੋ ਪਾਣੀ।
ਕੱਲ੍ਹ ਨੂੰ ਪਾਣੀ ਛੱਡ ਦਿੰਦੇ, ਅੱਜ ਕਰ ਦਿੰਦੇ ਆ ਬੱਟਾ ਵੱਟਾ ਪਾ ਕੇ।
ਇੱਕ ਹੋਰ ਕੰਮ ਕਰ, ਜੇ ਛੋਟੇ ਛੋਟੇ ਕਿਆਰੇ ਬਣਾ ਕੇ ਪਾ ਦੇਵਾਂ। ਫਿਰ ਇਹਨਾਂ ਦਾ ਉਹੀ ਹੋ ਜਾਣਾ।
ਕਿਆ? ਛੇਤੀ ਪਾਣੀ ਲੱਗੂਗਾ?
ਛੇਤੀ ਵੱਤ ਆ ਜਾਣਾ। ਨਹੀਂ, ਪੰਮੇ ਵਾਲੀ ਸਾਈਡ ਕੱਢ ਲਾ।
ਸਾਈਡ?
ਹਾਂ।
ਕਿੱਦਾਂ ਬਈ?
ਗੰਨੇ ਵਾਲੇ ਹਲਾਂ ਨਾਲ।
ਸਾਰੀ ਸਾਈਡ ਕੱਢ ਦੇਵਾਂ?
ਸਾਰੀ ਸਾਈਡ ਕੱਢ ਦੇ ਫਟਾਫਟ, ਆ ਪਤਲਾ ਪਤਲਾ ਘੁਮਾ ਦੇ, ਪਰਸੋਂ ਚੌਥੇ ਨੂੰ ਵੱਤ ਆ ਜਾਣਾ। ਲੈ, ਮਖੌਲ ਦੀ ਗੱਲ ਨਹੀਂ। ਹਾਂ।
ਲਾ ਨੇ ਖੁੱਲਾ ਪਾਣੀ ਕਿਤੇ ਨਹੀਂ।
ਨਹੀਂ ਤਾਂ ਇਹਨੂੰ ਲੇਟ ਹੁੰਦੀ ਦਿਖਦੀ ਹੈ, ਤਾਂ ਕਹਿੰਦਾ ਮੈਂ।
ਲੇਟ ਕਿੱਥੇ?
ਲੇਟ ਨਹੀਂ ਹੈਗੀ ਕਣਕ ਹਲੇ।
ਬਹੁਤ ਬਹੁਤ ਟਾਈਮ। ਉਹ ਹਫ਼ਤੇ ਮਾਨੀ 10 ਦਿਨ ਚ ਆਜੂ ਵੱਤ। ਦਸੰਬਰ ਨਹੀਂ ਪਿਆ ਹਲੇ ਮੂਹਰੇ।
ਮੈਂ ਕਹਿੰਦਾ ਜੱਗੇ ਨੇ 2-3 ਕਿੱਲੇ ਛੱਡ ਤੇ, ਮੈਂ ਕਹਿੰਦਾ ਗੰਨਾ ਲਾਉਂਗੇ ਬੂਟੇ।
ਦੇਖੋ।
ਤਾਂ ਹੀ ਛੱਡੇ ਤੋਂ ਪਰਾਂ ਤਾਂ ਕਣਕ ਬੀਜਤੀ ਇਹਨਾਂ ਨੇ। ਇਹ ਵੱਤ ਨਹੀਂ ਆਇਆ ਹੋਣਾ, ਇਹ ਬਾਅਦ ਵਿੱਚ ਪਾਣੀ ਲਾਇਆ ਹੋਣਾ। ਹੋਊ ਚੱਲ। ਦੇਖ ਲੈਂਦੇ ਆ। ਜੱਗੇ ਤੇ ਨੰਬਰ ਲੈਣਾ ਮੈਂ, ਮੋਟਰ ਦਿਖਾਉਣੀ ਆ ਉਧਰ।